ਹਉਮੈ ਸਭਾ ਗਣਤ ਹੈ, ਗਣਤੈ ਨੋ ਸੁਖ ਨਾਹੈ। In egoism, all must account for their action. In this accounting, there is no peace. ਹਉਮੈ ਸਭਾ ਗਣਤ ਹੈ। ਹਉਮੈ ਦੀ ਸਭਾ ਜਿਹੜੀ ਲਾਉਂਦੇ ਆ ਨਾ ਮਨ ਦੇ ਵਿੱਚ, ਮਤਲਬ ਸਾਰਿਆਂ ਦੇ ਅੰਦਰ ਜਿਹੜੀ ਹਉਮੈ ਹੈ, ਜਿਨ੍ਹਾਂ ਜਿਨ੍ਹਾਂ ਦੇ ਅੰਦਰ ਹਉਮੈ ਦਾ ਕੀੜਾ ਹੈ, ਮੈਂ ਮੈਂ ਦਾ ਕੀੜਾ ਹੈ, ਆਪਣੇ ਆਪ ਨੂੰ ਹੀ ਜੋ ਵੱਡਾ ਦੱਸਦੇ ਨੇ, ਇਹ ਜੋ ਮਾੜੀ ਆਦਤ ਹੈ ਨਾ ਜਿਨ੍ਹਾਂ ਦੇ ਵਿੱਚ, ਇਹਨਾਂ ਨੂੰ ਕਿਤੇ ਵੀ ਸੁੱਖ ਨਹੀਂ ਹੈਗਾ। ਚਾਹੇ ਦੁਨੀਆ ਤੇ ਜਿੱਥੇ ਮਰਜ਼ੀ ਅਮੀਰ ਹੋ ਜਾਣ, ਜਿੰਨੇ ਮਰਜ਼ੀ ਦੇਸ਼ਾਂ ਦੀ ਸੈਰ ਕਰ ਲੈਣ, ਜਿੰਨੀਆਂ ਮਰਜ਼ੀ ਵੱਡੀਆਂ ਗੱਡੀਆਂ, ਕੋਠੀਆਂ, ਕਾਰਾਂ, ਬੰਗਲੇ, ਜ਼ਮੀਨਾਂ ਰੱਖ ਲੈਣ, ਹਉਮੈ ਵਾਲੇ ਬੰਦੇ ਨੂੰ ਕਿਤੇ ਵੀ ਸੁੱਖ ਨਹੀਂ। ਦੇਖੋ, ਹਉਮੈ ਵਾਲੇ ਬੰਦੇ ਦੀ ਲਾਟਰੀ ਨਿਕਲ ਆਈ, ਪਹਿਲਾਂ ਹੀ ਅਮੀਰ ਸੀ, ਹੋਰ ਅਮੀਰ ਹੋ ਗਿਆ, ਪਰ ਉਹ ਅੰਦਰਲੀ ਮਾੜੀ ਆਦਤ ਤਾਂ ਗਈ ਨਹੀਂ। ਚਲੋ, ਹਉਮੈ ਵਾਲੇ ਨੂੰ ਕੋਈ ਘਾਟਾ ਪੈ ਗਿਆ ਤੇ ਉਹ ਗਰੀਬ ਹੋ ਗਿਆ, ਉਹਨੇ ਫੇਰ ਵੀ ਨਹੀਂ ਮੱਤ ਦੇਣੋਂ ਹਟਣਾ, ਫੇਰ ਵੀ ਉਹਨੇ ਕਟਾਕਸ਼ ਸ਼ਬਦ ਹੀ ਬੋਲਣੇ ਆ। ਇਸ ਕਰਕੇ ਭਾਈ, ਚਾਹੇ ਦੁਨੀਆ ਤੇ ਅਮੀਰ ਰਹੋ, ਚਾਹੇ ਗਰੀਬ ਰਹੋ, ਅੱਧੀ ਖਾ ਲਓ, ਪਰ ਪਿਆਰ ਨਾਲ ਬੋਲੋ, ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੋ। ਇਹੀ ਗੁਰਬਾਣੀ ਦਾ ਸਿਧਾਂਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਂਝੀ ਵਾਰਤਾ ਦੇ ਸਾਰੀ ਦੁਨੀਆ ਦੇ ਪੈਗੰਬਰ ਨੇ। ਉਹਨਾਂ ਦੀ ਗੁਰਬਾਣੀ ਦੇ ਆਧਾਰ ਤੇ ਚੱਲੋ ਤੇ ਸਾਰਿਆਂ ਨਾਲ ਮੇਲ ਵਰਤ ਭਾਈਚਾਰਾ ਵਧਾਓ।